ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗਵਰਨਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਵੱਖ ਵੱਖ ਨਵੇਂ ਨਵੇਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਅੱਜ ਇੱਕ ਹੋਰ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆ ਗਿਆ ਹੈ, ਜੋ ਕਿ ਡਿਸਟ੍ਰਿਕਟ ਸੈਸ਼ਨ ਜੱਜ ਪਟਿਆਲਾ ਵੱਲੋਂ ਕਲਰਕ ਦੀਆਂ ਪੋਸਟਾਂ ਕੱਢੀਆਂ ਗਈਆਂ ਹਨ। ਟੋਟਲ ਵੈਕੈਂਸੀ ਦੀ ਗੱਲ ਕਰੀਏ ਤਾਂ ਇਸ ਵਿੱਚ 13 ਪੋਸਟਾਂ ਕੱਢੀਆਂ ਗਈਆਂ ਹਨ। ਜੇਕਰ ਆਪਾਂ ਲਾਸਟ ਡੇਟ ਦੀ ਗੱਲ ਕਰੀਏ ਤਾਂ ਇਸ ਦੀ 14/8/2024 ਲਾਸਟ ਡੇਟ ਰਹਿਣ ਵਾਲੀ ਹੈ। ਜਨਰਲ ਦੀਆਂ ਪੋਸਟਾਂ ਤਿੰਨ ਰੱਖੀਆਂ ਗਈਆਂ ਹਨ, ਐਸਸੀ ਮਜ਼੍ਹਬੀ ਸਿੱਖ ਦੀਆਂ ਪੋਸਟਾਂ ਇੱਕ ਰੱਖੀ ਗਈ ਹੈ, ਅਦਰ ਐਸਸੀ ਦੀਆਂ ਪੋਸਟਾਂ ਚਾਰ ਨੇ, ਫਿਜ਼ੀਕਲ ਦੀਆਂ ਪੋਸਟਾਂ ਇੱਕ ਹੈ, ਏਐਸਐਮ ਦੀ ਜਨਰਲ ਦੀ ਪੋਸਟ ਦੋ ਹਨ, ਏਐਸਐਮ ਅਦਰ ਐਸਸੀ ਦੀ ਪੋਸਟ ਇੱਕ ਹੈ, ਏਐਸਐਮ ਬੀਸੀ ਓਬੀਸੀ ਦੀ ਪੋਸਟ ਇੱਕ ਰਹਿਣ ਵਾਲੀ ਹੈ। ਜੇਕਰ ਆਪਾਂ ਪੇ ਸਕੇਲ ਦੀ ਗੱਲ ਕਰੀਏ ਤਾਂ ਐਜ਼ ਦਾ ਰੂਲ ਪੇ ਸਕੇਲ ਦਿੱਤਾ ਜਾਵੇਗਾ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਵਿੱਚ ਬੀਏ ਜਾਂ ਬੀਸੀਏ ਜਾਂ ਕੋਈ ਵੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਏਜ ਲਿਮਟ ਦੀ ਗੱਲ ਕਰੀਏ ਤਾਂ ਇਸ ਵਿੱਚ 18 ਸਾਲ ਤੋਂ ਲੈ ਕੇ 37 ਸਾਲ ਦੇ ਵਿਅਕਤੀ ਇਸ ਨੂੰ ਅਪਲਾਈ ਕਰ ਸਕਦੇ ਹਨ। ਇਹਨਾਂ ਪੋਸਟਾਂ ਨੂੰ ਕਿਸ ਤਰ੍ਹਾਂ ਤੇ ਕਿਵੇਂ ਅਪਲਾਈ ਕਰਨਾ, ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਹੀ ਦਵਾਂਗੇ। ਤੁਸੀਂ ਇਹ ਪਰਫੋਰਮਾ ਦੇਖ ਸਕਦੇ ਹੋ। ਇਸ ਪਰਫੋਰਮੇ ਨੂੰ ਡਾਊਨਲੋਡ ਕਰਕੇ ਇਸ ਨੂੰ ਸਭ ਤੋਂ ਪਹਿਲਾਂ ਫਿਲਅਪ ਕਰ ਲੈਣਾ। ਫਿਲਅਪ ਕਰਨ ਤੋਂ ਬਾਅਦ ਇਸ ਨਾਲ ਆਪਣੇ ਸਾਰੇ ਦਸਤਾਵੇਜ਼ ਅਟੈਚ ਕਰਕੇ ਇਹਨਾਂ ਦੇ ਅਫੀਸ਼ੀਅਲ ਐਡਰੈਸ ਪਟਿਆਲਾ ਦੇ ਉੱਤੇ ਇਹਨਾਂ ਨੂੰ ਡਾਕ ਰਾਹੀਂ ਭੇਜ ਦਿਓ। ਜੇਕਰ ਇਸ ਪੂਰੇ ਨੋਟੀਫਿਕੇਸ਼ਨ ਦੀ ਪੀਡੀਐਫ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਪੂਰੇ ਨੋਟੀਫਿਕੇਸ਼ਨ ਦੀ ਪੀਡੀਐਫ ਪਾ ਸਕਦੇ ਹੋ ਅਤੇ ਵੱਖ-ਵੱਖ ਨਵੇਂ-ਨਵੇਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਧੰਨਵਾਦ।